ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਸਤਿਗੁਰੂ ਤਾਂ ਸਭ ਜਾਣਦੇ ਹਨ, ਕੌਣ ਕਿੰਨਾ ਭਜਨ ਸਿਮਰਨ ਕਰਦਾ ਹੈ, ਕੌਣ ਕਿੰਨੀ ਸੇਵਾ ਕਰਦਾ ਹੈ। ਸਾਰਿਆਂ ਦੇ ਭਜਨ ਸਿਮਰਨ ਦਾ ਹਿਸਾਬ ਕਿਤਾਬ ਰੱਖਦੇ ਹਨ। ਸੰਗਤ ਜੀ, ਬਿਆਸ ਡੇਰੇ ਵਿੱਚ ਸਵੇਰੇ ਤਿੰਨ ਵਜੇ ਰੋਜ਼ ਘੰਟਾ ਵੱਜਦਾ ਹੈ। ਸਾਰੇ ਸੇਵਾਦਾਰ ਭਜਨ ਸਿਮਰਨ ਦੇ ਲਈ ਉੱਠ ਜਾਂਦੇ ਹਨ। ਥੋੜ੍ਹਾ ਟਾਈਮ ਭਜਨ ਸਿਮਰਨ ਕਰਨ ਤੋਂ ਬਾਅਦ ਉਹ ਸਾਰੇ ਆਪਣੀ ਸੇਵਾ ਤੇ ਲੱਗ ਜਾਂਦੇ ਹਨ। ਬਾਕੀ ਦਿਨਾਂ ਵਿੱਚ ਘੱਟ ਸੇਵਾ ਹੁੰਦੀ ਹੈ, ਪਰ ਭੰਡਾਰੇ ਵਾਲੇ ਦਿਨਾਂ ਵਿੱਚ ਕੰਟੀਨ ਵਿੱਚ, ਭੋਜਨ ਭੰਡਾਰ ਵਿੱਚ ਲੰਗਰ ਦੀ ਸੇਵਾ ਚੱਲਦੀ ਰਹਿੰਦੀ ਹੈ। ਭੰਡਾਰੇ ਦੇ ਦਿਨਾਂ ਵਿੱਚ ਸੇਵਾਦਾਰਾਂ ਨੂੰ ਸਿਰਫ ਦੋ ਘੰਟੇ ਹੀ ਆਰਾਮ ਲਈ ਮਿਲਦੇ ਹਨ। ਆਰਾਮ ਕਰਨ ਤੋਂ ਬਾਅਦ ਵਾਪਸ ਸੇਵਾਦਾਰਾਂ ਨੂੰ ਸੇਵਾ ਤੇ ਬੁਲਾਇਆ ਜਾਂਦਾ ਹੈ। ਸੰਗਤ ਦੀ ਸੰਭਾਲ ਲਈ ਸੇਵਾਦਾਰ ਲੱਖਾਂ ਦੀ ਗਿਣਤੀ ਵਿੱਚ ਡੇਰੇ ਆਉਂਦੇ ਹਨ। ਉਹਨਾਂ ਸਾਰਿਆਂ ਦੇ ਖਾਣ ਪੀਣ ਦਾ ਤੇ ਰਹਿਣ ਦਾ ਇੰਤਜ਼ਾਮ ਵੱਡੇ ਇੰਚਾਰਜਾਂ ਨੇ ਦੇਖਣਾ ਹੁੰਦਾ ਹੈ। ਸੇਵਾਦਾਰ ਸੇਵਾ ਵਿੱਚ ਦੂਰੋਂ ਦੂਰੋਂ ਆਉਂਦੇ ਰਹਿੰਦੇ ਹਨ। ਸੇਵਾ ਦੇ ਲਈ ਬਾਬਾ ਜੀ ਨੇ ਸਿਸਟਮ ਬਣਾ ਰੱਖਿਆ ਹੈ। ਦੂਰ ਤੋਂ ਸੇਵਾਦਾਰ ਜਿਹੜੇ ਆਉਂਦੇ ਹਨ, ਉਹਨਾਂ ਨੂੰ ਚਾਰ ਦਿਨਾਂ ਦੀ ਸੇਵਾ ਕਰਾ ਕੇ ਆਪਣੇ ਘਰ ਭੇਜ ਦਿੱਤਾ ਜਾਂਦਾ ਹੈ। ਜੇਕਰ ਕੋਈ ਸੇਵਾਦਾਰ ਜ਼ਿਆਦਾ ਦਿਨ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਕੋਈ ਮਨਾਹੀ ਨਹੀਂ ਹੈ। ਉਹ ਸੇਵਾਦਾਰ ਜ਼ਿਆਦਾ ਦਿਨ ਵੀ ਉੱਥੇ ਰਹਿ ਸਕਦਾ ਹੈ ਤੇ ਸੇਵਾ ਕਰ ਸਕਦਾ ਹੈ। ਕਈ ਸੇਵਾਦਾਰ ਤਾਂ ਇਸ ਤਰ੍ਹਾਂ ਦੇ ਵੀ ਹੁੰਦੇ ਹਨ, ਉਹ ਤਿੰਨ ਦਿਨਾਂ ਦੇ ਭੰਡਾਰੇ ਖਤਮ ਹੋਣ ਤੋਂ ਬਾਅਦ ਆਪਣੇ ਘਰ ਆਉਂਦੇ ਹਨ। ਬਾਬਾ ਜੀ ਸਾਰੇ ਸੇਵਾਦਾਰਾਂ ਨੂੰ ਸੇਵਾ ਦਾ ਮੌਕਾ ਦਿੰਦੇ ਹਨ। ਪਿੱਛੇ ਵੀ ਸਾਰਿਆਂ ਦਾ ਆਪਣਾ ਕੰਮ ਹੁੰਦਾ ਹੈ। ਬਾਬਾ ਜੀ ਸਭ ਜਾਣਦੇ ਹਨ। ਇੱਕ ਵਾਰ ਕੁਝ ਸੇਵਾਦਾਰਾਂ ਦੀ ਸੇਵਾ ਬਾਬਾ ਜੀ ਦੀ ਕੋਠੀ ਵਿੱਚ ਲੱਗ ਗਈ। ਉੱਥੋਂ ਦੀ ਸਾਫ਼ ਸਫਾਈ, ਵੇਲ ਕਟਿੰਗ, ਘਾਹ ਦੀ ਕਟਿੰਗ ਤੇ ਸਾਰਾ ਸਮਾਨ ਸਾਫ਼ ਕਰਨਾ ਸੀ। ਸਾਰੇ ਸੇਵਾਦਾਰਾਂ ਨੇ ਪੂਰੇ ਮਨ ਨਾਲ ਸੇਵਾ ਕੀਤੀ। ਸੇਵਾ ਤਾਂ ਸਾਰੇ ਸੇਵਾਦਾਰ ਪੂਰੀ ਲਗਨ ਨਾਲ ਕਰਦੇ ਹਨ, ਪਰ ਬਾਬਾ ਜੀ ਦੀ ਕੋਠੀ ਦੀ ਸੇਵਾ ਮਿਲ ਜਾਵੇ ਤਾਂ ਗੱਲ ਹੀ ਅਲੱਗ ਹੈ। ਉਹਨਾਂ ਸੇਵਾਦਾਰਾਂ ਨੂੰ ਇਹ ਸੇਵਾ ਪਹਿਲੀ ਵਾਰ ਮਿਲੀ ਸੀ। ਸਾਰੇ ਸੇਵਾਦਾਰ ਬਹੁਤ ਖੁਸ਼ ਸਨ। ਉਹ ਸੋਚਦੇ ਸਨ ਕਿ ਸ਼ਾਇਦ ਬਾਬਾ ਜੀ ਇੱਧਰ ਉੱਧਰ ਆਉਣ ਜਾਣ ਨਾਲ ਸਾਡੇ ਤੇ ਵੀ ਨਜ਼ਰ ਪਾਉਣਗੇ। ਸ਼ਾਮ ਨੂੰ ਸੇਵਾ ਕਰਨ ਦੇ ਬਾਅਦ ਸਾਰੇ ਸੇਵਾਦਾਰ ਲੰਗਰ ਖਾਣ ਤੇ ਸੌਣ ਦੇ ਲਈ ਚਲੇ ਗਏ। ਰਾਤ ਹੋ ਗਈ ਤੇ ਇੱਕ ਸੇਵਾਦਾਰ ਜਿਸ ਦੀ ਡਿਊਟੀ ਕੋਠੀ ਦੇ ਦਰਵਾਜ਼ੇ ਤੇ ਲੱਗੀ ਸੀ, ਉਹ ਉੱਥੇ ਹੀ ਬੈਠਾ ਸੀ।
ਰਾਤ ਹੋ ਜਾਣ ਕਰਕੇ ਬਾਬਾ ਜੀ ਆਪਣਾ ਕੰਮ ਖਤਮ ਕਰਕੇ ਆਪਣੀ ਕੋਠੀ ਵਿੱਚ ਆ ਗਏ। ਸੇਵਾਦਾਰ ਕਹਿਣ ਲੱਗਾ ਕਿ ਬਾਬਾ ਜੀ, ਕੀ ਮੈਂ ਇੱਥੇ ਬੈਠ ਕੇ ਭਜਨ ਸਿਮਰਨ ਕਰ ਸਕਦਾ ਹਾਂ? ਤਾਂ ਬਾਬਾ ਜੀ ਕਹਿਣ ਲੱਗੇ, ਹਾਂ ਪੁੱਤਰ ਜੀ, ਜਿੱਥੇ ਤੇਰਾ ਮਨ ਚਾਹੁੰਦਾ ਹੈ ਤੂੰ ਉੱਥੇ ਬੈਠ ਕੇ ਭਜਨ ਸਿਮਰਨ ਕਰ ਲੈ, ਇਹ ਤੇਰਾ ਆਪਣਾ ਹੀ ਹੈ। ਤਾਂ ਇਹ ਕਹਿਣ ਤੇ ਬਾਬਾ ਜੀ ਅੰਦਰ ਚਲੇ ਗਏ। ਤਾਂ ਉਹ ਸੇਵਾਦਾਰ ਉੱਥੇ ਹੀ ਭਜਨ ਸਿਮਰਨ ਕਰਨ ਲੱਗ ਗਿਆ। ਉਸਦਾ ਸਿਮਰਨ ਵਿੱਚ ਬਹੁਤ ਮਨ ਲੱਗ ਗਿਆ ਸੀ। ਉਹ ਭਜਨ ਸਿਮਰਨ ਤੇ ਉੱਠਣ ਤੋਂ ਪਹਿਲਾਂ ਉਸਨੇ ਬਾਬਾ ਜੀ ਦੇ ਦਰਸ਼ਨ ਕਰ ਲਏ ਸਨ। ਦਰਸ਼ਨ ਕਰਨ ਦੇ ਲਈ ਬੈਠਣ ਤੋਂ ਪਹਿਲਾਂ ਉਸਨੇ ਬਾਬਾ ਜੀ ਦੇ ਦਰਸ਼ਨ ਕਰ ਲਏ ਸਨ। ਦਰਸ਼ਨ ਕਰਕੇ ਉਸ ਦੇ ਬੇਚੈਨ ਮਨ ਨੂੰ ਸ਼ਾਂਤੀ ਮਿਲ ਗਈ ਸੀ। ਉਹ ਸੇਵਾਦਾਰ ਪੂਰੀ ਰਾਤ ਸਿਮਰਨ ਤੇ ਬੈਠਾ ਰਿਹਾ। ਸਵੇਰ ਦੇ ਤਿੰਨ ਵਜੇ ਜਦੋਂ ਘੰਟਾ ਵੱਜਿਆ ਤਾਂ ਉਸ ਦਾ ਸਿਮਰਨ ਕਰਦੇ ਹੋਏ ਧਿਆਨ ਟੁੱਟ ਗਿਆ। ਜਦੋਂ ਉਹ ਸਿਮਰਨ ਤੋਂ ਉੱਠਿਆ ਤਾਂ ਸਾਹਮਣੇ ਬਾਬਾ ਜੀ ਦਾ ਕਮਰਾ ਸੀ। ਖਿੜਕੀ ਖੁੱਲ੍ਹੀ ਸੀ। ਤਾਂ ਉਸਨੇ ਦੇਖਿਆ ਕਿ ਬਾਬਾ ਜੀ ਇੱਕ ਲੈਪਟਾਪ ਲੈ ਕੇ ਕੁਝ ਕਰ ਰਹੇ ਹਨ। ਤਾਂ ਉਹ ਖਿੜਕੀ ਦੇ ਕੋਲ ਗਿਆ ਤੇ ਦੇਖਣ ਲੱਗਾ ਕਿ ਬਾਬਾ ਜੀ ਕੀ ਕਰ ਰਹੇ ਹਨ। ਬਾਬਾ ਜੀ ਨੇ ਵੀ ਉਸ ਨੂੰ ਦੇਖ ਲਿਆ ਤੇ ਕਿਹਾ ਕਿ ਤੂੰ ਚੋਰੀ ਚੋਰੀ ਕੀ ਦੇਖ ਰਿਹਾ ਹੈ, ਅੰਦਰ ਆ ਜਾ। ਤਾਂ ਉਹ ਬਹੁਤ ਜ਼ਿਆਦਾ ਘਬਰਾ ਗਿਆ ਕਿ ਬਾਬਾ ਜੀ ਨੇ ਮੈਨੂੰ ਦੇਖ ਲਿਆ ਹੈ। ਇਸ ਕਰਕੇ ਉਹ ਡਰਦਾ ਅੰਦਰ ਚਲਾ ਗਿਆ ਤੇ ਬਾਬਾ ਜੀ ਨੂੰ ਰਾਧਾ ਸੁਆਮੀ ਕਹਿਣ ਲੱਗਿਆ। ਤਾਂ ਬਾਬਾ ਜੀ ਬੋਲੇ ਕਿ ਕੀ ਗੱਲ ਹੈ, ਰਾਤ ਨੂੰ ਨੀਂਦ ਨਹੀਂ ਆਈ? ਉਹ ਕਹਿਣ ਲੱਗਾ ਕਿ ਨਹੀਂ ਬਾਬਾ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਤਾਂ ਬਾਬਾ ਜੀ ਨੇ ਕਿਹਾ ਕਿ ਫਿਰ ਕੀ ਗੱਲ ਹੈ, ਤੂੰ ਕੀ ਦੇਖ ਰਿਹਾ ਸੀ? ਉਹ ਬੋਲਿਆ ਕਿ ਬਾਬਾ ਜੀ, ਤੁਸੀਂ ਇਸ ਲੈਪਟਾਪ ਵਿੱਚ ਕੀ ਲਿਖ ਰਹੇ ਹੋ? ਤਾਂ ਬਾਬਾ ਜੀ ਕਹਿਣ ਲੱਗੇ ਕਿ ਜਿਵੇਂ ਸਕੂਲ ਵਿੱਚ ਅਧਿਆਪਕ ਬੱਚਿਆਂ ਦੀ ਹਾਜ਼ਰੀ ਲਗਾਉਂਦੇ ਹਨ, ਉਵੇਂ ਹੀ ਮੈਂ ਆਪਣੀ ਸੰਗਤ ਦੀ ਹਾਜ਼ਰੀ ਲਗਾਉਂਦਾ ਹਾਂ ਤੇ ਤਿੰਨ ਵਜੇ ਸਾਰੀ ਸੰਗਤ ਨੂੰ ਦੇਖਣ ਜਾਂਦਾ ਹਾਂ ਕਿ ਕੌਣ ਭਜਨ ਤੇ ਬੈਠਿਆ ਹੈ ਤੇ ਕਿਹੜਾ ਸੋ ਰਿਹਾ ਹੈ ਤੇ ਕਿਹੜੇ ਮੇਰੇ ਪਿਆਰੇ ਤਿੰਨ ਵਜੇ ਭਜਨ ਸਿਮਰਨ ਕਰ ਰਹੇ ਹਨ। ਮੈਂ ਉਹਨਾਂ ਦੀ ਹਾਜ਼ਰੀ ਲਗਾਉਂਦਾ ਹਾਂ ਤੇ ਜਿਹੜੇ ਆਰਾਮ ਨਾਲ ਸੋ ਰਹੇ ਹੁੰਦੇ ਹਨ, ਉਹਨਾਂ ਦੀ ਗੈਰ ਹਾਜ਼ਰੀ ਲਗਾ ਦਿੰਦਾ ਹਾਂ। ਉਹ ਸੇਵਾਦਾਰ ਬੋਲਿਆ ਕਿ ਬਾਬਾ ਜੀ, ਤੁਸੀਂ ਮੇਰਾ ਕੀ ਲਿਖਿਆ ਹੈ, ਮੈਂ ਹਾਜ਼ਰ ਹਾਂ ਜਾਂ ਗੈਰ ਹਾਜ਼ਰ? ਤਾਂ ਬਾਬਾ ਜੀ ਕਹਿਣ ਲੱਗੇ ਕਿ ਪੁੱਤਰ ਜੀ, ਮੈਂ ਸਭ ਜਾਣਦਾ ਹਾਂ, ਤੂੰ ਤਾਂ ਸਾਰੀ ਰਾਤ ਸੋਇਆ ਹੀ ਨਹੀਂ ਤੇ ਜਦੋਂ ਸਵੇਰੇ ਘੰਟਾ ਵੱਜਿਆ ਤਾਂ ਸਾਰੇ ਸੇਵਾਦਾਰ ਉੱਠ ਕੇ ਭਜਨ ਸਿਮਰਨ ਤੇ ਬੈਠ ਜਾਂਦੇ ਹਨ। ਅੱਜ ਜਦੋਂ ਤਿੰਨ ਵਜੇ ਘੰਟਾ ਵੱਜਿਆ ਤਾਂ ਸਾਰੇ ਸੇਵਾਦਾਰ ਤਾਂ ਸੌ ਕੇ ਉੱਠੇ ਸਨ ਤੇ ਤੂੰ ਪੂਰੀ ਲਗਨ ਨਾਲ ਸਿਮਰਨ ਕਰ ਰਿਹਾ ਸੀ। ਤੇਰਾ ਸਵੇਰੇ ਤਿੰਨ ਵਜੇ ਧਿਆਨ ਟੁੱਟਿਆ ਹੈ ਤਾਂ ਤੂੰ ਮੈਨੂੰ ਕਮਰੇ ਵਿੱਚ ਦੇਖਣ ਲਈ ਆ ਗਿਆ। ਤਾਂ ਸੇਵਾਦਾਰ ਬੋਲਿਆ ਕਿ ਬਾਬਾ ਜੀ, ਤੁਸੀਂ ਤਾਂ ਸਭ ਜਾਣਦੇ ਹੋ, ਪਰ ਲੈਪਟਾਪ ਵਿੱਚ ਮੇਰੀ ਹਾਜ਼ਰੀ ਵਾਲੀ ਜਗ੍ਹਾ ਤੇ ਕੀ ਲਿਖਿਆ ਹੈ? ਬਾਬਾ ਜੀ ਨੇ ਉਸ ਨੂੰ ਲੈਪਟਾਪ ਵਿੱਚ ਉਸ ਦਾ ਨਾਮ ਤੇ ਕਿੰਨੇ ਘੰਟੇ ਕਿੰਨਾ ਮਿੰਟ ਸਿਮਰਨ ਕੀਤਾ ਹੈ, ਉਹ ਸਾਰਾ ਕੁਝ ਲਿਖਿਆ ਹੋਇਆ ਦਿਖਾਇਆ। ਤਾਂ ਬੋਲਿਆ ਕਿ ਬਾਬਾ ਜੀ, ਤੁਹਾਨੂੰ ਇਹ ਸਭ ਕੁਝ ਕਿਵੇਂ ਪਤਾ ਲੱਗਿਆ ਕਿ ਕੋਈ ਕਿੰਨਾ ਭਜਨ ਸਿਮਰਨ ਕਰ ਰਿਹਾ ਹੈ ਤੇ ਕੌਣ ਨਹੀਂ? ਤਾਂ ਬਾਬਾ ਜੀ ਬੋਲੇ ਕਿ ਪੁੱਤਰ ਜੀ, ਜਿੰਨੇ ਤੇਰੇ ਸਿਰ ਵਿੱਚ ਵਾਲ ਹਨ, ਉਸ ਵਿੱਚ ਜੇਕਰ ਕੋਈ ਦੂਜਾ ਵਿਅਕਤੀ ਇੱਕ ਵਾਲ ਵੀ ਖਿੱਚਦਾ ਹੈ ਤਾਂ ਤੈਨੂੰ ਪਤਾ ਚੱਲ ਜਾਂਦਾ ਹੈ ਕੌਣ ਖਿੱਚ ਰਿਹਾ ਹੈ। ਤਾਂ ਇਸ ਤਰ੍ਹਾਂ ਹੀ ਮੈਨੂੰ ਪਤਾ ਲੱਗ ਜਾਂਦਾ ਹੈ ਕਿ ਕਿਹਨੇ ਸਿਮਰਨ ਕੀਤਾ ਹੈ ਤੇ ਕਿਹਨੇ ਨਹੀਂ ਕੀਤਾ। ਕੋਈ ਤਾਂ ਪੂਰੀ ਰਾਤ ਭਜਨ ਸਿਮਰਨ ਤੇ ਬੈਠੇ ਰਹਿੰਦੇ ਹਨ ਤੇ ਕਈ ਤਾਂ ਸਾਰੀ ਰਾਤ ਆਰਾਮ ਨਾਲ ਸੌ ਰਹੇ ਹੁੰਦੇ ਹਨ। ਸਿਮਰਨ ਨੂੰ ਉਹੀ ਸਮਝ ਸਕਦਾ ਹੈ ਜਿਹੜੇ ਆਪਣੇ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰਦਾ ਹੈ। ਸਿਮਰਨ ਦਾ ਆਨੰਦ ਉਹੀ ਵਿਅਕਤੀ ਲੈ ਸਕਦਾ ਹੈ ਜੋ ਨਿਤ ਨੇਮ ਨਾਲ ਆਪਣੀ ਆਤਮਾ ਨੂੰ ਸਿਮਰਨ ਦਾ ਭੋਜਨ ਕਰਵਾਉਂਦੇ ਹਨ। ਸਾਧ ਸੰਗਤ ਜੀ, ਤੁਸੀਂ ਵੀ ਬਾਬਾ ਜੀ ਦੇ ਕਹੇ ਅਨੁਸਾਰ ਸਿਮਰਨ ਨੂੰ ਪੂਰਾ ਸਮਾਂ ਦਿਓ, ਸਤਿਗੁਰੂ ਜੀ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ।